ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ, ਠੀਕ ਠਾਕ ਜੀ?
ਠੀਕ ਠਾਕ ਭਾਜੀ, ਬਾਬੇ ਪਾਲਾ ਸੋਹਣੀ ਬੜੀ ਕਿਰਪਾ ਸਤਿਗੁਰ ਦੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ।
ਹਾਂਜੀ।
ਤੇ ਨਾਮ ਦੱਸ ਦੇ ਕਰੀਏ ਆਪਣਾ।
ਨਾਮ ਭਾਜੀ ਮੇਰਾ ਅੰਮ੍ਰਿਤਪਾਲ ਸਿੰਘ ਜੀ।
ਹਾਂਜੀ।
ਹਾਂਜੀ, ਤੇ ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ।
ਠੀਕ ਹੈ ਜੀ।
ਹਾਂਜੀ, ਖਿਲਚੀਆਂ ਤੋਂ ਦੋ ਕਿਲੋਮੀਟਰ ਦੂਰ ਪਿੰਡ ਪੈਂਦਾ ਜੇ।
ਠੀਕ ਹੈ ਜੀ।
ਤੇ ਰਈਏ ਤੋਂ ਚਾਰ, ਬਿਆਸ ਤੋਂ ਸੱਤ ਤੇ ਮੇਨ ਰੋਡ ਤੋਂ ਇੱਕ ਕਿਲੋਮੀਟਰ, ਸਰਕਾਰੀ ਸਕੂਲ ਤੋਂ ਠੇਕੇ ਲਾਗੇ ਦੋ ਨੰਬਰ ਆਪਣੀ ਗਲੀ ਜੀ।
ਠੀਕ ਹੈ। ਠੀਕ ਹੈ ਜੀ।
ਹਾਂਜੀ।
ਇਹ ਜ਼ਿਆਦਾ ਇੱਕ ਵਾਰੀ ਲਿਖ ਕੇ ਪੱਕਾ ਹੀ ਯਾਦ ਕੀਤਾ ਵਾ।
ਇਹ ਲਿਖ ਕੇ ਭਾਜੀ ਲਿਖਿਆ ਗਿਆ ਅੰਦਰ ਦਿਲ ਤੇ ਹੀ ਇਹ।
ਅੱਛਾ, ਠੀਕ ਹੈ।
ਹਾਂਜੀ।
ਤੇ ਪਿੰਡ ਬਟਾਰੀ।
ਹਾਂ, ਪਿੰਡ ਬਟਾਰੀ ਵੀਰ ਜੀ।
ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦੇ।
ਫੋਨ ਨੰਬਰ ਆਪਣਾ ਬਾਈ ਚੁਰਾਸੀ ਦੋ ਚੁਹੱਤਰ ਅਠਾਰਾਂ ਛੇ ਪੰਦਰਾਂ, ਇੱਥੇ WhatsApp ਚੱਲਦਾ।
ਠੀਕ ਹੈ।
ਹਾਂਜੀ।
ਤੇ ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਵੈੜ ਆ, ਇਹ ਤੋਂ ਹੀ ਆਪਾਂ ਕਰਨੀ ਆ। ਦੱਸੀਏ ਵੀਰ ਜੀ, ਕਿੰਨਵਾਂ ਸੂਆ ਜੇ ਇਹਦਾ ਤੇ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹ ਵੀਰ ਜੀ ਪਹਿਲਾ ਸੂਆ ਸੂਈ ਆ। ਇਹਨੂੰ ਸੂਈ ਨੂੰ ਵੀ ਜਿਹੜਾ ਪਈ ਦਸ ਬਾਰਾਂ ਦਿਨ ਹੋ ਗਏ ਆ।
ਤੇ
ਉਹ ਬੱਚਾ ਜੇ, ਇੱਕ ਮਿੰਟ ਭਾਜੀ, ਬੱਚੇ ਤੋਂ ਬੋਰੀ ਲਾ ਦਈਏ। ਉਹਦਾ ਠੰਡ ਜੀ ਦਾ ਕਰਕੇ ਬੱਧੀ ਸੀ।
ਕੀ ਜੇ ਮਗਰ?
ਵੱਛਾ ਹਰਪੀ ਭਾਜੀ।
ਠੀਕ ਆ।
ਹਾਂਜੀ।
ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਹਰਪੀ ਭਾਜੀ ਦਸ ਕਿਲੋ ਦਾ ਤਿਆਰ ਆ।
ਪੱਕਾ ਦੁੱਧ ਹੈਗਾ ਦਸ ਲੀਟਰ?
ਤਿਆਰ ਤਿਆਰ ਆ।
ਠੀਕ ਆ, ਤੋਰੋ ਹਾਂ ਫਿਰ ਇੱਕ ਵਾਰੀ। ਹਾਂਜੀ ਵੀਰ ਜੀ, ਅੱਜ ਬੜੇ ਨੋਟਾਂ ਨੋਟਾਂ ਦੇ ਹਾਰ ਪਾਏ ਜੇ ਇਹਨੂੰ।
ਉਦਾਂ ਹੀ ਹਰਪੀ ਭਾਜੀ ਸ਼ੌਂਕ ਹੀ ਮੰਨਦਾ ਤੇ ਮੈਂ ਕਿਹਾ ਪੂਰਾ ਕਰ ਲਈਏ।
ਅੱਛਾ, ਸ਼ੌਂਕ ਬੜੇ ਨਵੇਂ ਨਵੇਂ ਆਉਂਦੇ ਆ।
ਉਹ ਭਾਜੀ ਕੋਈ ਗੱਲ ਨੀ, ਇਹਨਾਂ ਤੋਂ ਕਰਮਾਂ ਵਾਲੇ ਦੇ ਸਿਰ ਤੋਂ ਆਪਾਂ ਲੈਣੇ ਆ।
ਠੀਕ ਹੈ ਜੀ।
ਹਾਂਜੀ।
ਠੀਕ, ਚਲੋ ਫਿਰ ਤੋਰ ਦੋ। ਦਸ ਕਿਲੋ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ। ਬਾਕੀ ਅੱਗੇ ਚਵਾਈ ਤੁਸੀਂ ਆਪ ਕਰਕੇ ਖੜਨੀ ਆ।
ਠੰਡੀ ਸੀਲ ਬੜੀ ਹਰਪੀ ਭਾਜੀ।
ਠੀਕ ਹੈ,
ਏਦਾਂ ਕੋਈ ਵੀਰ ਭਰਾ ਬਹਿ ਜੇ ਥੱਲੇ, ਆ ਵੇਖੋ।
ਠੀਕ ਹੈ।
ਗੱਡ ਗੱਡ ਚਵਾਈ ਆਊਗੀ ਵੱਛੀ ਦੀ ਭਾਜੀ।
ਲੈ ਜਾ ਫਿਰ ਇੱਕ ਵਾਰੀ
ਹਾਂਜੀ।
ਲੈ ਜਾ। ਬਾਕੀ ਕੋਈ ਵੀਰ ਆਪਣੇ ਇੱਥੇ ਆ ਕੇ ਚਵਾਈ ਕਰਕੇ ਲਈ। ਸਾਰੀਆਂ ਸੂਈਆਂ ਸਵਾਈਆਂ, ਗੱਭਣ ਕੋਈ ਵੀ ਨਹੀਂ ਅੱਜ। ਤੇ ਬਿਲਕੁਲ ਕੰਪੈਕਟ ਜਿਹਾ ਜਿਹੜਾ ਹਵਾਨਾ ਵਾ ਇਹਦਾ। ਤੇ ਮੁੱਲ ਵੀ ਜੀ ਇਹਦਾ ਫਿਰ?
ਮੁੱਲ ਇੱਕ ਹਰਪੀ ਭਾਜੀ, ਬੇਨਤੀ ਸੱਚ ਦੱਸਣ ਦਾ ਚੇਤਾ ਭੁੱਲ ਗਿਆ।
ਹਾਂਜੀ,
ਵੱਛੀ ਚਾਰੇ ਦੰਦੀਆਂ ਹਰਪੀ ਭਾਜੀ ਮੂੰਹੋਂ।
ਠੀਕ ਆ।
ਥੋੜੀ ਜਿਹੀ ਛੇਤੀ ਆ ਵੇਖੋ, ਇਹ ਨਾ ਕੋਈ ਵੀਰ ਭਰਾ ਕਵੇ।
ਆਹ ਦੇ ਸਕਦੇ ਚਾਰ ਦੰਦ ਆ ਜਿਹੜੀ।
ਚਾਰੇ ਦੰਦੀਆਂ ਵੱਛੀ ਮੂੰਹ ਹਰਪੀ ਭਾਜੀ।
ਠੀਕ ਹੈ ਜੀ।
ਹਾਂਜੀ।
ਸਾਈਡ ਵਾਲੇ ਜੀ ਉਤਰਾ ਹੀ ਖਲੋਤੇ ਆ, ਦੇ ਸਕਦੇ ਛੋਟੇ ਦੰਦ ਉਤਰਾ ਹੀ ਖਲੋਤੇ ਜੀ।
ਉਦਾਂ ਖਲੋਤੀਆਂ ਵੀਰ ਜੀ, ਵੇਖ ਲਓ ਕੰਨੀਆਂ, ਚਾਰੇ ਦੰਦੀਆਂ ਵੱਛੀ।
ਠੀਕ ਹੈ, ਬੰਦ ਜੀ। ਤੇ ਇੱਕ ਵਾਰੀ ਫੁਲਕਾਰੀ ਲਾ ਕੇ ਵੀ ਦਿਖਾ ਦਈਏ।
ਵਿਖਾ ਦਿੰਦੇ ਹਰਪੀ ਭਾਜੀ।
ਆ ਵੇਖੋ, ਸੀਲ ਠੰਡੀ ਬੜੀ ਹਰਪੀ ਭਾਜੀ, ਐਦਾਂ ਹੀ ਬੈਠੇ ਰਹਿਣਾ।
ਹਾਂ,
ਇੱਧਰ ਵੇਖੋ।
ਠੀਕ ਆ। ਤੇ ਮੁੱਲ ਇਹਦਾ?
ਹਾਂਜੀ, ਮੁੱਲ ਭਾਜੀ ਕੋਈ ਪੰਜਾਹ ਨਹੀਂ, ਕੋਈ ਪੰਤਾਲੀ ਨਹੀਂ ਕਰਨਾ, ਬਤਾਲੀ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ।
ਮੁੱਲ? ਅੱਛਾ, ਕਿੰਨਾ
ਕਿੰਨਾ ਕਹਿ ਦੋਗੇ?
ਕਰ ਦਈਏ? ਖੁੱਲਾ ਹੀ?
ਦੋ ਛੱਡ ਦਿੰਨੇ,
ਨਹੀਂ, ਹੋਰ ਛੱਡਣਾ ਪੈਣਾ ਵਾ, ਆਪ ਹੀ ਤੁਸੀਂ ਕਰਨਾ ਵਾ।
ਜਿੰਨਾ ਕਰਾਉਣਾ ਕਰਾ ਲਓ, ਜਿੰਨਾ ਤੁਸੀਂ ਕਰਾਉਣਾ ਕਰਾ ਲਓ ਹਰਪੀ ਭਾਜੀ, ਜਿੰਨਾ ਕਰਾਉਣਾ ਮਾਨਤਾਨ ਦੇ ਦਾਂਗੇ ਹਰਪੀ ਭਾਜੀ।
ਸੈਂਤੀ ਹਜ਼ਾਰ ਦੀ ਦੇ ਦਈਏ? ਹੋਰ ਕਰ ਦੋਗੇ ਮੌਕੇ ਤੇ?
ਹੋਰ ਛੱਡ ਦਾਂਗੇ ਹਰਪੀ ਭਾਈ ਯਾਰ।
ਠੀਕ ਹੈ, ਛੱਤੀ ਹਜ਼ਾਰ ਦੀ।
ਹਾਂਜੀ, ਛੱਤੀ ਹਜ਼ਾਰ ਦੀ ਦੇ ਦਾਂਗੇ ਹਰਪੀ ਭਾਈ।
ਚਲੋ ਬਾਕੀ ਮੌਕੇ ਤੇ ਖੁੱਲਾ ਕਰ ਦੇ ਮਾਨਤਾਨ ਹੋਰ।
ਹਾਂਜੀ ਭਾਜੀ, ਕੋਈ ਨਹੀਂ, ਕਰ ਦਾਂਗੇ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਦਿਖਾਈਏ ਦੂਸਰੇ ਨੰਬਰ ਤੇ। ਇਹਦੇ ਕੋਲ ਕਿੰਨਾ ਹੀ ਦੁੱਧ?
ਇਹ ਵੀਰ ਜੀ ਵੱਛੀ ਪਹਿਲਾ ਸੂਆ ਸੂਈ ਆ ਵੀ ਭਾਜੀ, ਕੋਈ ਬੋਲੀ ਮਿਥਲੇ, ਕੋਈ ਦੁੱਧ ਮਿਥਲੇ ਵੀਰ ਮੇਰਾ।
ਅੱਛਾ, ਬੱਚਾ ਨਹੀਂ ਹੈਗਾ।
ਹਾਂਜੀ, ਤੇ ਬੱਚਾ ਗਿਆ ਮਰ, ਬੱਚਾ ਰੁਪਈ ਭਾਜੀ ਮਰ ਗਿਆ ਵਾ।
ਕਿੰਨਾ ਦੁੱਧ ਇਹਦੇ ਕੋਲ?
ਇਹਦੇ ਕੋਲ ਭਾਈ ਦੁੱਧ ਹੋਊਗਾ ਸੱਤ ਲੀਟਰ ਜਿਹੜਾ ਤਿਆਰ, ਕੋਈ ਬੋਲਾ ਮਿਥਲੇ, ਕੋਈ ਦੁੱਧ ਮਿਥਲੇ ਵੀਰ ਭਰਾ।
ਸੂਈ ਨੂੰ ਕਿੰਨਾ ਚਿਰ ਹੋਇਆ ਜੀ?
ਇਹਨੂੰ ਸੂਈ ਨਾ ਵੀ ਭਾਜੀ ਹੋ ਗਏ ਦਸ ਬਾਰਾਂ ਦਿਨ।
ਠੀਕ ਹੈ।
ਹਾਂਜੀ, ਨਹੀਂ ਭਾਜੀ, ਗਾਵਾਂ ਗੱਡੀ 'ਚ ਪਾਈਆਂ ਸੀ ਅੱਠ ਤੇ ਉਹ ਪੈਰ ਦੇਤਾ।
ਤੁਹਾਡੇ ਕੋਲ ਮਰਿਆ ਬੱਚਾ ਕਿ ਪਿੱਛੇ ਮਰਿਆ ਆਇਆ ਜੀ? ਠੀਕ ਹੈ, ਤੋਰੋ ਹਾਂ ਫਿਰ ਇਹਨੂੰ।
ਹਾਂਜੀ,
ਇਹ ਜਿਹੜੀ ਬੱਚੇ ਤੋਂ ਬਿਨਾਂ ਹੀ ਆ। ਸੱਤ ਕਿਲੋ ਦੁੱਧ ਜਿਹੜਾ ਇਹਦੇ ਕੋਲ ਹੈਗਾ ਵਾ।
ਠੰਡੀ ਧੀਰੀ ਹਰਪੀ ਭਾਜੀ ਬਹੁਤ ਜ਼ਿਆਦੀ ਆ ਵੱਛੀ, ਵੱਛੀ ਡਰਦੀ ਆ।
ਠੀਕ ਆ,
ਇੱਧਰ ਵੇਖੋ, ਜਿੱਦਾਂ ਮਰਜ਼ੀ ਬਹਿ ਜਾਈਏ ਥੱਲੇ, ਕੋਈ ਪਰਵਾਹ ਹੀ ਨਹੀਂ, ਪਹਿਲਣ ਵੱਛੀ ਬਹਿਣ ਹੀ ਨਹੀਂ ਦਿੰਦੀ ਤਾਂ।
ਠੀਕ ਆ, ਠੀਕ ਆ ਜੀ।
ਹਾਂਜੀ,
ਲੈ ਜਾਓ ਫਿਰ, ਲੈ ਜਾਓ ਜੀ। ਬਾਕੀ ਕੱਦ ਜਿਹੜਾ ਇਹਦਾ ਦਰਮਿਆਨਾ ਜਿਹਾ ਵਾ, ਬਹੁਤਾ ਉੱਚਾ ਨਹੀਂ ਆ। ਆਹ ਵਾਲੀ ਵੈੜ ਦਾ ਕੱਦ ਉੱਚਾ ਵਾ ਤੇ ਇਹਦਾ ਠੀਕ ਠਾਕ ਜਿਹਾ ਹੀ ਹੈ। ਤੇ ਇਹਦੇ ਵੀ ਥਣ ਤੁਹਾਨੂੰ ਇੱਕ ਵਾਰੀ ਲੱਗ ਗਿਆ ਤਾਂ ਮੈਂ ਤੁਹਾਨੂੰ ਦਿਖਾ ਦਈਏ। ਤੇ ਮੁੱਲ ਵੀ ਜੀ ਇਹਦਾ?
ਵੇਖੋ ਵੀ ਭਾਜੀ, ਜੇ ਇਹਦੇ ਬੱਚਾ ਹੁੰਦਾ ਫਿਰ ਤੇ ਵੱਛੀ ਤੀਹ ਬੱਤੀ ਹਜ਼ਾਰ ਦੀ ਸੀ, ਠੀਕ ਆ, ਹੁਣ ਤੇ ਆਪਾਂ ਨੂੰ ਲੇਸ ਲੱਗਣੀ ਆ।
ਹਾਂਜੀ ਹਾਂਜੀ, ਠੀਕ ਆ।
ਹਾਂਜੀ, ਹੁਣ ਬਾਈ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ ਰੁਪਏ ਭਾਜੀ।
ਕਿੰਨਾ?
ਕਿੰਨਾ ਕਹੋਗੇ?
ਵੀਹ ਚੋਂ ਹਜ਼ਾਰ ਛੱਡ ਦਈਏ?
ਦੋ ਹੀ ਛੱਡ ਦੇਣਾ।
ਅੱਛਾ, ਅਠਾਰਾਂ ਹਜ਼ਾਰ ਦੀ।
ਹਾਂਜੀ, ਹਾਂ, ਸਤਾਰਾਂ ਹਜ਼ਾਰ ਦੀ। ਯੈਸ ਨੋ, ਹੋਰ ਦੱਸੋ।
ਠੀਕ ਹੈ। ਤੇ ਦੁੱਧ ਸੱਤ ਲੀਟਰ ਹੈਗਾ ਪੱਕਾ?
ਦੁੱਧ ਸੱਤ ਲੀਟਰ ਚੋ ਕੇ ਦਵਾਂਗੇ ਭਾ ਭਾਜੀ, ਕੋਈ ਦਿੰਦਾ ਨਹੀਂ ਆ, ਤੁਹਾਨੂੰ ਪਤਾ ਬਟਾਲੇ ਸੌਦੇ ਮਿਲਦੇ ਆ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਤੇ ਹੁਣ ਇੱਕ ਆ ਗਈ ਜਰਸੀ ਜੀ ਆਪਣੇ ਕੋਲ।
ਹਾਂਜੀ ਭਾਜੀ, ਇਹਦੇ ਕੋਲ ਵੀ ਭਾਈ ਦੁੱਧ ਹੋਊਗਾ ਨੌ ਲੀਟਰ, ਇਹ ਅੱਜ ਹੀ ਆਈ, ਗਰੰਟੀ ਅੱਠ ਲੀਟਰ ਦੀ ਦਵਾਂਗੇ, ਚਵਾ ਪਸਮਾ ਇੱਕ ਨੰਬਰ ਹੋਊਗਾ।
ਇਹਦੇ ਕੋਲ ਕਿੰਨਾ ਹੈ ਦੁੱਧ? ਅੱਛਾ, ਤੇ ਸੂਈ ਨੂੰ ਕਿੰਨਾ ਚਿਰ ਹੋਇਆ ਇਹਨੂੰ?
ਸੂਈ ਨਾ ਵੀ ਭਾਈ ਵੀ ਵੀਹ ਦਿਨ ਮਿਥਲੇ, ਮਹੀਨਾ ਮਿਥਲੇ, ਸਾਹਮਣੇ ਬੱਚਾ ਬੱਜਾ ਜੀ।
ਆਹ ਦੇਖ ਸਕਦੇ ਮਹੀਨੇ ਦੇ ਲਾਗੇ ਬੰਨੇ ਦਾ ਬੱਚਾ ਜਿਹੜਾ ਹੋਊਗਾ। ਤੋਰੋ ਫਿਰ ਇਹਨੂੰ ਵੀ।
ਦੋ ਟਾਈਮ ਚਵਾਈ ਕਰਕੇ ਖਾਣ ਜਾ ਵੀਰ ਜੀ ਇੱਥੇ ਗਰੰਟੀ ਨਾਲ।
ਠੰਡੀ ਧੀਰੀ ਹਰਪ੍ਰੀਤ ਭਾਜੀ, ਇੱਧਰ ਵੇਖੋ ਉੱਪਰ।
ਲੈ ਜੀ, ਲੈ ਜੀ। ਬਾਕੀ ਨਿਆਣੇ ਗਾੜੀ ਖੇਡਣ ਦੇ, ਉਹਨਾਂ ਦਾ ਡਰ ਵੀ ਜਾਂਦਾ।
ਨਿਆਣਿਆਂ ਦਾ ਡਰ ਨਹੀਂ ਭਾਜੀ, ਵਿਆਹ ਵਾ ਗਲੀ 'ਚ।
ਕੋਈ ਨਹੀਂ ਅੱਜ ਠੀਕ ਆ।
ਹਾਂਜੀ,
ਤੇਰੇ ਮੈਂ ਚਪੇੜਾਂ ਮਾਰ ਦੇਣੀਆਂ ਹੀ ਹੁਣ।
ਬਾਕੀ ਇਹ ਥੋੜਾ ਪ੍ਰੋਗਰਾਮ ਹੈ ਵੀਰ ਜੀ ਨਾਲ ਗਲੀ 'ਚ, ਉਹਦੇ ਕਰਕੇ ਥੋੜਾ ਜਿਹਾ ਡਰ ਵੀ ਜਾਂਦੀ ਹੈ। ਤੇ ਇਹਦਾ ਮੁੱਲ ਵੀਰ ਜੀ ਫਿਰ ਕਿੰਨਾ?
ਇਹਦਾ ਵੀ ਭਾਜੀ ਜਾਇਜ਼ ਆ ਤੀਹ ਹਜ਼ਾਰ ਰੁਪਈਆ।
ਤੀਹ ਹਜ਼ਾਰ। ਵਿੱਚੋਂ ਕਿੰਨੇ ਛੱਡਨੇ?
ਤੁਸੀਂ ਦੱਸ ਦਿਓ ਜਿੰਨੇ ਕਹਣੇ ਉਹਨੇ ਛੱਡ ਦਾਂਗੇ।
ਖੁੱਲ੍ਹਾ ਜੈਸ ਨੂੰ ਹੀ ਕਰੀਏ ਫਿਰ।
ਹਾਂ ਨਹੀਂ, ਸਤਾਈ ਹਜ਼ਾਰ ਦੀ, ਸਤਾਈ ਹਜ਼ਾਰ ਕਰ ਦਾਂਗੇ ਛੋਟ ਜੱਪਾ ਵੀ ਭਾਜੀ, ਕੋਈ ਵੀਰ ਭਰਾ ਫੋਨ ਲਾਵੇ।
ਹਾਂ ਨਾ ਬਿਲਕੁਲ। ਸਤਾਈ ਹਜ਼ਾਰ ਦੀ। ਵਿੱਚ ਹੋਰ ਕਰ ਦੇਣਾ।
ਛੋਟੇ ਛੋਟੇ ਭਾ, ਮੋੜਨਾ ਨਹੀਂ ਕੋਈ ਵੀਰ ਭਰਾ ਨੂੰ, ਪਹਿਲੇ ਫੋਨ ਤੇ ਦਊਂਗਾ।
ਠੀਕ ਹੈ, ਖੁੱਲੇ ਮਾਨਤਾ ਨਾਲ।
ਤੁਹਾਨੂੰ ਪਤਾ ਅੱਗੇ ਵੀ ਖੁੱਲੇ ਮਾਨਤਾਨ ਹੁੰਦੇ ਆ।
ਠੀਕ ਆ।
ਹਾਂਜੀ, ਬਸ ਵੀਰ ਜੀ, ਸੂਈਆਂ ਸੋਈਆਂ ਕੋਈ ਵੀਰ ਭਰਾ ਆਪਣੀ ਚੋ ਕੇ ਖੜੇ, ਤਸੱਲੀ ਕਰਕੇ ਖੜੇ ਹਰਪ੍ਰੀਤ ਭਾਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਤੁਹਾਡੇ ਘਰੋਂ ਕੋਈ ਚੁੱਕ ਕੇ ਲੈ ਜੇ ਹਨਾ।
ਸਾਡੇ ਘਰੋਂ ਵੀਰ ਜੀ ਕੋਈ ਚਾਰ ਟਾਈਮ ਚੋਲੇ, ਗੇਟੋਂ ਬਾਹਰ ਹੋ ਗਈ, ਆਪਣੀ ਨਹੀਂ ਗਰੰਟੀ।
ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਆਪਣੀ ਤਸੱਲੀ ਕਰਕੇ ਖੜੇ, ਪਸੰਦ ਹੋਵੇ ਪਾਸ ਹੋਵੇ ਤੇ ਲੈ ਜੇ, ਨਹੀਂ ਤੇ ਇੱਥੇ ਹੀ ਰਹਿਣ ਦੇ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।